ਤੁਸੀਂ ਉਹੀ ਹੋ ਜਿਨ੍ਹਾਂ ਨੂੰ ਪਿਤਾ ਨੇ ਨਹਿਰ ਦੇ ਵਿੱਚ ਸੁੱਟਿਆ ਸੀ?
ਮੈਂ ਹੀ ਹਾਂ, ਮੇਰਾ ਨਾਮ ਪ੍ਰੀਤ ਹੈ, ਮੈਂ ਉਹੀ ਕੁੜੀ ਹਾਂ ਤੇ ਮੇਰੇ
ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਤੁਸੀਂ 3 ਮਹੀਨੇ ਪਹਿਲਾਂ ਆਹ ਨਹਿਰ ਵਾਲੀ ਕੁੜੀ ਦੀ ਖਬਰ ਸੁਣੀ ਹੋਣੀ ਆ, ਜਿਸ ਵਿੱਚ ਆਹ ਕੁੜੀ ਦੇ ਪਿਓ ਨੇ ਕੁੜੀ ਦੀਆਂ ਮਾੜੀਆਂ ਹਰਕਤਾਂ ਤੋਂ ਤੰਗ ਆ ਕੇ ਉਹਦੇ ਹੱਥ ਬੰਨ੍ਹ ਕੇ ਉਹਨੂੰ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਉਹ ਕੁੜੀ ਨਹਿਰ ਵਿੱਚ ਡਿੱਗਣ ਤੋਂ ਬਾਅਦ ਬਚ ਗਈ ਸੀ। ਸੋ ਇਹ ਕੁੜੀ ਨੇ ਬਚਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੀਡੀਆ ਨਾਲ ਕੰਟੈਕਟ ਕੀਤਾ ਵਾ ਤੇ ਲੋਕ ਕੁੜੀ ਬਾਰੇ ਬਹੁਤ ਮਾੜਾ ਭਲਾ ਬੋਲ ਰਹੇ ਸੀ। ਸੋ ਕੁੜੀ ਦਾ ਕਹਿਣਾ ਵਾ ਕਿ ਉਸ ਦੀ ਮਾਂ ਨੇ ਪਿਤਾ ਨੂੰ ਇਹ ਸਭ ਕਰਨ ਲਈ ਬੋਲਿਆ ਸੀ ਤੇ ਇਸ ਵਿੱਚ ਪਿਤਾ ਦੀ ਜ਼ਿਆਦਾ ਗਲਤੀ ਨਹੀਂ ਆ। ਪਰ ਜਦੋਂ ਇਹ ਹਾਦਸਾ ਹੋਇਆ ਸੀ ਤਾਂ ਇਹ ਕੁੜੀ ਦੀ ਮਾਂ ਬਹੁਤ ਰੋ ਰਹੀ ਸੀ ਤੇ interview ਵਿੱਚ ਵੀ ਬਹੁਤ, ਮਤਲਬ ਬਹੁਤ ਹੀ ਮਾੜੇ ਹਾਲਾਤ ਸੀ ਇਸ ਦੀ ਮਾਂ ਦੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਕੁੜੀ ਬਚੀ ਕਿਵੇਂ। ਤਾਂ ਇਹ ਕੁੜੀ ਦਾ ਕਹਿਣਾ ਵਾ ਕਿ ਜਦੋਂ ਇਸ ਨੂੰ ਨਹਿਰ ਵਿੱਚ ਸੁੱਟਿਆ ਗਿਆ ਤਾਂ ਹੱਥ ਉੱਪਰ ਬੰਨ੍ਹੀ ਹੋਈ ਚੁੰਨੀ ਖੁੱਲ੍ਹ ਗਈ ਸੀ ਤੇ ਇਹ ਨਹਿਰ ਦੇ ਕਿਨਾਰੇ ਚਲੀ ਗਈ ਤੇ ਜੋ ਨਹਿਰ ਦੁਆਲੇ ਘਾਹ ਹੁੰਦਾ ਵਾ, ਉਹਨੂੰ ਫੜ ਕੇ ਇਹ ਉੱਪਰ ਆ ਗਈ। ਤੇ ਉਸ ਤੋਂ ਬਾਅਦ ਇਹ ਕੁੜੀ ਕਿਹਨਾਂ ਕੋਲ ਗਈ ਅਤੇ ਕਿਹਨਾਂ ਕੋਲ ਰਹੀ, ਉਹਨਾਂ ਬਾਰੇ ਤਾਂ ਇਸ ਨੇ ਨਹੀਂ ਦੱਸਿਆ।
ਘਾਹ ਘੂ ਲੱਗਾ ਹੁੰਦਾ ਹੈ, ਘਾਹ ਨੂੰ ਫੜ ਫੜ ਕੇ ਉੱਪਰ ਚੜੀ, ਉਹ ਘਾਹ ਵੀ ਰੇਤਾ ਸਾਰੀ ਪਟੀਚ ਰਹੀ ਸੀਗੀ।
ਤੇ ਡਿੱਗੇ ਵੀ ਇੱਕ ਦੋ ਵਾਰੀ ਥੱਲੇ ਫਿਰ?
ਦੋ ਵਾਰੀ ਡਿੱਗੀ ਮੈਂ ਥੱਲੇ, ਮੈਂ ਤੋਂ ਉੱਪਰ।
ਸੋ ਸਭ ਤੋਂ ਮੇਨ ਗੱਲ ਇਹ ਆ ਕਿ ਜਦੋਂ ਇਹ ਹਾਦਸਾ ਹੋਇਆ ਸੀ ਤਾਂ ਕੁੜੀ ਦੀ ਮਾਂ ਦਾ ਕਹਿਣਾ ਸੀ ਕਿ ਇਸ ਕੁੜੀ ਦੇ 3-4 ਮੁੰਡਿਆਂ ਨਾਲ ਰਿਲੇਸ਼ਨ ਸੀ ਅਤੇ ਇਸ ਕਰਕੇ ਇਸ ਦੇ ਪਿਤਾ ਨੇ ਤੰਗ ਆ ਕੇ ਇਸ ਕੁੜੀ ਨੂੰ ਨਹਿਰ ਵਿੱਚ ਸੁੱਟ ਦਿੱਤਾ। ਤਾਂ ਕੁੜੀ ਦਾ ਕਹਿਣਾ ਵਾ ਕਿ ਇਹ ਗੱਲ ਸੱਚ ਨਹੀਂ ਆ ਤੇ ਮਾਂ ਨੇ ਹੀ ਪਿਓ ਨੂੰ ਇਹ ਸਭ ਕਰਨ ਲਈ ਫੋਰਸ ਕੀਤਾ ਸੀ।
ਬਹੁਤ ਮੌਕੇ ਦਿੱਤੇ ਆ। ਆਖਿਆ ਸਮਝ ਜਾ, ਸਮਝ ਜਾ, ਨਹੀਂ ਸਮਝੀ।
ਜੋ ਵੀ ਕੀਤਾ ਗਿਆ ਮੇਰੀ ਮੰਮੀ ਦੇ ਕਹਿਣ ਤੇ ਕੀਤਾ ਗਿਆ। ਮੇਰੀ ਗੁਨੇਗਾਰ ਮੇਰੀ ਮਾਂ ਵੀ ਹੈ, ਜਿਹਨੂੰ ਸਾਰੇ ਅੱਜ ਕੱਲ੍ਹ ਬਹੁਤ ਕਹਿ ਰਹੇ ਨੇ ਕਿ ਉਹ ਸਹੀ ਨੇ। ਨਹੀਂ, ਉਹਨਾਂ ਦੀ ਗਲਤੀ ਹੋਣੀ ਹੋਈ ਆ।
ਤੇ ਲੋਕ ਹੁਣ ਇਸ ਕੁੜੀ ਨੂੰ ਕਮੈਂਟਾਂ ਵਿੱਚ ਬਹੁਤ ਸਿੰਪਥੀ ਦੇ ਰਹੇ ਆ ਅਤੇ ਜਦੋਂ ਇਹ ਹਾਦਸਾ ਹੋਇਆ ਸੀ ਤਾਂ ਲੋਕ ਇਸ ਕੁੜੀ ਨੂੰ ਕਮੈਂਟਾਂ ਵਿੱਚ ਗਾਲਾਂ ਕੱਢ ਰਹੇ ਸੀ। ਯਾਰ, ਮੇਰੇ ਵਿਚਾਰ ਤਾਂ ਇਹ ਆ ਕਿ ਆਪਾਂ ਨੂੰ ਜਲਦਬਾਜ਼ੀ ਵਿੱਚ ਕਿਸੇ ਨੂੰ ਵੀ ਗਲਤ ਜਾਂ ਸਹੀ ਨਹੀਂ ਕਹਿਣਾ ਚਾਹੀਦਾ, ਚਾਹੇ ਉਹ ਕੁੜੀ ਦੇ ਮਾਂ-ਪਿਓ ਹੋਣ ਜਾਂ ਇਹ ਕੁੜੀ ਖੁਦ ਹੋਵੇ, ਕਿਉਂਕਿ ਗਲਤ ਇਨਸਾਨ ਕਦੇ ਵੀ ਆਪਣੇ ਆਪ ਨੂੰ ਗਲਤ ਨਹੀਂ ਬੋਲਦਾ। ਇਸ ਲਈ ਥੋੜ੍ਹਾ ਜਿਹਾ ਹੋਰ ਸੱਚ ਸਾਹਮਣੇ ਆ ਲੈਣ ਦਿਓ, ਫਿਰ ਆਪਾਂ ਇਸ ਤੇ ਵਿਸਥਾਰ ਨਾਲ ਚਰਚਾ ਕਰਾਂਗੇ, ਕਿਉਂਕਿ ਕੋਈ ਵੀ ਗਲਤ ਹੋ ਸਕਦਾ ਵਾ। ਬਾਕੀ ਯਾਰ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਅਤੇ ਇੱਕ ਲਾਸਟ ਗੱਲ, ਰੋਂਦੀ ਹੋਈ ਔਰਤ ਜਾਂ ਕੁੜੀ ਉੱਪਰ ਕਦੇ ਵੀ ਯਕੀਨ ਨਾ ਕਰੋ।